ਮਾਰੀ ਕਰਾਂ ਬਾਈ ਕੈਮਰਾ,
ਇਹ ਦੋ ਹਜ਼ਾਰ ਅੱਠ ਮਾਡਲ ਹੈ, ਸਾਢੇ ਤਿੰਨ ਲੱਖ ਰੁਪਈਆ ਆਪਾਂ ਡਿਮਾਂਡ ਕਰਦੇ ਆਂ ਬਾਈ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਆ, ਫਸਟ ਓਨਰ ਦਾ ਟਰੈਕਟਰ ਆ, ਕਿਰਲੋਸਕਰ ਇੰਜਨ ਦਾ।
ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਤਿੰਨ side side gear ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ।
ਠੀਕ ਹੈ ਜੀ। Side gear deluxe model
ਇਹਦਾ ਕੱਲਾ ਟਰੈਕਟਰ ਦਾ ਕਲੱਚ ਖੁੱਲਿਆ, ਨਾ ਗੇਅਰ ਨੂੰ ਚਾਬੀ ਨਾ ਇੰਜਨ ਨੂੰ ਚਾਬੀ, ਚਾਹੇ ਚੈੱਕ ਕਰਾ ਦੇ। ਇਹ ਬਾਈ ਸਾਢੇ ਬਾਰਾਂ ਸੌ ਦੇ ਆਸੇ-ਪਾਸੇ ਚੱਲਿਆ, ਬਾਰਾਂ ਸੌ ਸੱਠ ਹੋ ਸਕਦਾ, ਅਠਵੰਜਾ ਹੋ ਸਕਦਾ ਇੱਥੇ ਜੀ।
ਚੈੱਕ ਕਰਵਾ ਦੀ।
ਲਓ ਵੀ ਮਿੱਤਰੋ, ਆਪਾਂ talwandisabhotractormandi ਤੇ ਪਹੁੰਚੇ ਹੋਏ ਆ। ਸਾਡੇ ਨਾਲ ਵੀਰ ਜੁੜਿਆ ਕਾਲਾ ਬਕਰੰਦੀ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਇੱਕ ਸਾਡੇ ਨਾਲ ਛੋਟਾ ਵੀਰ ਜੁੜਿਆ ਨਾਲ ਬੱਬੂ। ਸਤਿ ਸ੍ਰੀ ਅਕਾਲ ਬਾਈ ਬੱਬੂ, ਹੋਰ ਠੀਕ ਹੈ?
ਵਧੀਆ ਵਧੀਆ ਬਾਈ, ਵਧੀਆ ਜੀ।
ਚੜ੍ਹਦੀ ਕਲਾ। ਤੇ ਬਾਈ ਕਾਲੇ ਕੋਲੇ ਹੁੰਦੇ ਆ ਟਰੈਕਟਰ ਵਧੀਆ ਕੰਡੀਸ਼ਨਾਂ ਦੇ, ਨਵੀਆਂ ਨਵੀਆਂ ਕੰਡੀਸ਼ਨਾਂ ਦੇ। ਤੇ ਅੱਜ ਮੈਂ ਤੇ ਬੱਬੂ ਦੋਨੇ ਰਲ ਕੇ ਬਾਈ ਕਾਲੇ ਦੀ ਇੰਟਰਵਿਊ ਲਵਾਂਗੇ। ਤੇ ਬਾਈ ਕਾਲੇ, ਟਰੈਕਟਰ ਕਿੰਨੇ ਨੇ ਤੇਰੇ ਕੋਲੇ ਹੁਣ
ਆਪਣੇ ਕੋਲ ਤਿੰਨ ਟਰੈਕਟਰ ਆ ਵੀਰੇ ਅੱਜ ਮੰਡੀ 'ਚ।
ਮੰਡੀ ਤੇ?
ਹਾਂਜੀ ਹਾਂ, ਜਮਾਂ ਨਵੀਂ ਕੰਡੀਸ਼ਨ ਹੈ ਵੀਰੇ, ਜਮਾਂ ਜਮਾਂ।
ਤੇ ਨਵੀਆਂ ਕੰਡੀਸ਼ਨਾਂ ਦੇ ਨੇ? ਜਮਾ ਨਵੀਆਂ ਕੰਡੀਸ਼ਨ। ਠੀਕ। ਤੇ ਕਾਪੀ ਕਾਗਜ਼ਾਂ ਦੇ ਕਿਵੇਂ ਨੇ?
ਕਾਪੀ ਕਾਗਜ਼ਾਂ ਦੇ ਵੀ ਉਵੇਂ ਹੀ ਆ, ਜਿਵੇਂ ਟਰੈਕਟਰ ਆ ਉਨੀ ਕੰਡੀਸ਼ਨ ਕਾਪੀ ਦੀ ਹੋਊਗੀ।
ਉਨੀ।
ਹਾਂ, ਪੰਜਾਬ ਨੰਬਰ ਤਿੰਨੇ।
ਪੰਜਾਬ ਨੰਬਰ ਨੇ? ਠੀਕ ਹੈ, ਠੀਕ ਹੈ,
ਵਿਸ਼ਵਾਸਯੋਗ ਕੰਮ ਆ ਬਾਈ ਦਾ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਕਾਲੇ ਕੰਮ ਕਰਦੇ ਨੂੰ?
ਯਾਰ ਕੰਮ ਸਾਡਾ ਪੁਰਾਣਾ, ਪਹਿਲਾਂ ਡੈਡੀ ਹੁਣੀ ਕਰਦੇ ਸੀਗੇ, ਹੁਣ ਡੈਡੀ ਹੁਣਾਂ ਨੂੰ ਰਿਟਾਇਰਮੈਂਟ ਦਿੱਤੀ, ਆਪਾਂ ਕਰਦੇ ਹਾਂ ਦੋ ਹਜ਼ਾਰ ਚੌਦਾਂ।
ਠੀਕ ਆ ਬਾਈ,
ਹਾਂ, ਉਹਨਾਂ ਨੂੰ ਘਰੇ ਆਰਾਮ ਕਰਨ ਤੇ ਰੱਖਿਆ।
ਠੀਕ ਹੈ। ਟਰੈਕਟਰ ਕਿਹੜੇ ਕਿਹੜੇ ਹੁੰਦੇ ਨੇ ਬਾਈ? ਪੰਜਾਬ ਜਾਂ ਹਰਿਆਣਾ ਮਿਕਸ ਹੀ ਹੁੰਦੇ ਨੇ?
ਆਪਣੇ ਕੋਲੇ ਪੰਜਾਬ ਹੀ ਜ਼ਿਆਦਾਤਰ ਹੁੰਦਾ ਬਾਈ।
ਪੰਜਾਬ ਹੀ ਹੁੰਦਾ ਗਾ।
ਹਾਂਜੀ,
ਠੀਕ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਇੱਥੋਂ ਬਿਨਾਂ ਬਾਈ ਜੀ?
ਆਪਣਾ ਪਿੰਡ ਬਰਕੰਦੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਠੀਕ ਹੈ ਜੀ।
ਮਲੋਟ ਰੋਡ ਤੋਂ ਵੀ ਗੇਟ ਕੋਲੋਂ ਸੜਕ ਮੁੜਦੀ ਆ ਤੇ ਬਠਿੰਡਾ ਰੋਡ ਤੋਂ ਵੀ ਗੇਟ ਕੋਲੋਂ ਸੜਕ ਮੁੜ, ਢਾਈ ਕਿਲੋਮੀਟਰ ਦਾ ਫਾਸਲਾ ਹੀ ਆ।
ਠੀਕ ਠੀਕ ਆ ਬਾਈ।
ਆਜੋ ਕਰਾ ਮਿੱਤਰੋ, ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਆ ਟਮਾਟਰੀ ਤੋਂ। ਤੇ ਮਾਰੀ ਕਰਾਂ ਬਾਈ ਕੈਮਰਾ।
ਕਿੰਨੇ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਅੱਠ ਮਾਡਲ ਹੈ, ਸਾਢੇ ਤਿੰਨ ਲੱਖ ਰੁਪਈਆ ਆਪਾਂ ਡਿਮਾਂਡ ਕਰਦੇ ਆਂ ਬਾਈ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਆ, ਫਸਟ ਓਨਰ ਦਾ ਟਰੈਕਟਰ ਆ, ਕਿਰਲੋਸਕਰ ਇੰਜਨ ਦਾ।
ਇਹਦੀ ਡਿਮਾਂਡ ਵੱਧ ਆ ਗਈ।
ਹਾਂਜੀ, ਤੇ ਜੇ ਆਪਾਂ ਇਹਦੀ ਗੱਲ ਕਰੀਏ ਰੰਗ ਪੇਂਟ ਦੀ ਵੀਰੇ, ਰੰਗ ਪੇਂਟ ਕੱਲੀਆਂ ਮਡਗਾੜ ਦੀਆਂ ਛੱਤਾਂ ਛੱਤਾਂ ਜ਼ਰੂਰ ਹੋਈਆਂ, ਉਹ ਵੀ ਝਰੀਟਾਂ ਚੱਪੇ ਸੀ।
ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ ਜੀ।
ਅੱਗੋਂ ਟਰੈਕਟਰ ਨਵਾਂ ਉਹ ਕਰਾਉਣਾ ਪਿਆ ਸਾਨੂੰ, ਕੋਈ ਮਗਰਾੜ ਕੋਈ ਗਲਿਆ ਨਹੀਂ, ਕੋਈ ਟੁੱਕ ਟੁੱਚ ਨਹੀਂ ਲੱਗਿਆ, ਕੋਈ ਪੱਟੀ ਮਸਾਲਾ ਨਹੀਂ ਭਰਿਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਚੀਜ਼ ਹੈ,
ਮਤਲਬ ਬੰਦਾ ਦੂਰੋਂ ਆਵੇ ਚੱਲ ਗਿਆ ਨਾ, ਫਿਰ ਸਵਾਦ ਵਾਲੀ ਗੱਲ ਨਹੀਂ ਹੁੰਦੀ ਨਾ ਬਾਈ।
ਹਾਂ ਪਤਾ ਕੀ ਹੈ ਵੀਰੇ, ਜੇ ਆਪਾਂ ਅਗਲੇ ਨੂੰ ਪ੍ਰੋਪਰ ਗੱਲ ਦੱਸਾਂਗੇ, ਅਗਲਾ ਆ ਕੇ ਆ ਕੇ ਐ ਨਹੀਂ ਆਂਦਾ ਬਾਈ ਯਾਰ ਤੂੰ ਦੱਸਿਆ ਕੁਛ ਹੋਰ ਸੀ, ਨਿਕਲਿਆ ਕੁਛ ਹੋਰ।
ਠੀਕ ਹੈ ਜੀ,
ਬਾਕੀ ਆਹ ਦੇਖ ਜਸਪ੍ਰੀਤ, ਉਰੇ ਦਿਖਾ ਦਿੰਨੇ ਆਹ।
ਸਹੀ ਗੱਲ ਹੈ ਬਾਈ।
ਤੁਸੀਂ ਦੇਖ ਸਕਦੇ ਹੋ ਬਾਈ ਵੀਲ ਹਨਾ, ਇਹਨਾਂ ਦੇ ਵਿੱਚ ਦੇਖੋ ਇਹ ਕੰਡਰ
ਜੇ
ਕੋਈ ਮਤਲਬ ਹਾਂ, ਬਾਕੀ ਬਾਈ ਨੇ ਪਹਿਲਾਂ ਹੀ ਦੱਸਤਾ ਨਾ ਵੀ ਬਾਈ ਇਹ ਗੱਲ ਨਹੀਂ ਹੈਗੀ ਵੀ ਇਕੱਲਾ ਟਰੈਕਟਰ ਵੇਚਣੀ ਹੈ ਨਾ ਬਾਈ, ਨਾਮ
ਵੱਜਿਆ ਹੁੰਦਾ ਵੀ ਪਤਾ ਲੱਗ ਜਾਂਦਾ ਹਨਾ ਬੱਬੂ।
ਹਾਂ ਬਾਈ ਬਾਈ ਜ਼ਰੂਰੀ ਹੈ ਜੇ ਬੰਦੇ ਦੀ ਇੱਜ਼ਤ ਆ ਯਾਰ, ਨਾ ਆਪੇ ਹੀ ਆ,
ਬਣਾਉਣਾ ਵੀ ਜ਼ਰੂਰੀ ਹੁੰਦਾ ਨਾ ਬਾਈ। ਠੀਕ ਆ ਬਾਈ ਜੀ, ਇਹ ਵੀ ਗੱਲ ਹੈ ਜੀ ਨਾ।
ਠੀਕ ਹੈ,
ਜਿਹੜੀ ਦੀ ਇੱਜ਼ਤ ਨਹੀਂ ਉਹਦਾ ਨਾਮ ਹੀ ਨਹੀਂ।
ਠੀਕ ਹੈ,
ਠੀਕ ਆ ਬਾਈ ਜੀ,
ਜੇ ਲੋਕ ਹੀ ਗਾਲਾਂ ਕੱਢਣ ਫਿਰ ਫਾਇਦਾ ਨਹੀਂ।
ਠੀਕ ਲੈ,
ਗੱਲ ਸਹੀ ਹੈ ਬਾਈ ਯਾਰ।
ਕੰਮ ਕਰੋ, ਤਸੱਲੀ ਬਖਸ਼ ਕਰੋ, ਤਣਕਾ ਕੇ ਚੀਜ਼ ਵੇਚੋ,
ਹਾਂ,
ਠੀਕ ਆ ਜੀ।
ਅਗਲੇ ਨੂੰ ਵੀ ਸਵਾਦ ਆ ਜੇ ਵੀ ਹਾਂ ਬਾਈ ਚੀਜ਼ ਲੈ ਕੇ ਗਏ ਸੀਗੇ, ਕੁਛ ਹੈਗੀ ਸੀ।
ਠੀਕ ਠੀਕ ਹੈ ਜੀ।
ਗੱਲ ਸਹੀ ਹੈ,
ਅਗਲੇ ਨੇ ਵੀ ਕਾਲਡੇ ਕਾਲਡੇ ਲਾਉਣੇ ਹੈਗੇ ਨਾ।
ਜੇ ਆ ਕੇ ਹਾਂ ਜੇ ਜਾਂਦਾ ਹੀ ਅਗਲਾ ਗਾਲਾਂ ਕੱਢੇ ਫਿਰ ਸਵਾਦ ਹੀ ਨਹੀਂ ਬਾਈ ਯਾਰ, ਨਹੀਂ ਆਉਂਦਾ ਸੋ।
ਉਹਦਾ ਸਵਾਦ ਵੀ ਨਹੀਂ ਆਉਂਦਾ ਫਿਰ।
ਹਾਂ
ਹਾਂ, ਬਾਕੀ ਲਿੰਕਾਂ ਦਾ ਦਿਖਾ ਦੇ ਬਾਈ ਮਗਰੋਂ ਜਸਪ੍ਰੀਤ, ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਬਿਲਕੁਲ।
ਠੀਕ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਾਈ?
ਹਾਂ, ਡਬਲ ਡਿਸਟ੍ਰੀਬਿਊਟਰ ਲਵਾਇਆ ਬੰਦੇ ਨੇ, ਨਾਲ ਨਹੀਂ ਆਉਂਦਾ ਅੱਠ ਮਾਡਲ 'ਚ, ਲਵਾਇਆ ਬੰਦੇ ਨੇ ਆਪਦੇ ਵਧੀਆ ਸ਼ੌਂਕ ਨਾਲ ਰੱਖਿਆ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ,
ਫਾਈਬਰ ਫੁੱਟ ਲੱਗਿਆ, ਪੂਰਾ ਭਾਰਾ ਲੱਗਿਆ, ਬਬਲੂ ਕਾਲਸੀ ਮਸ਼ਹੂਰ ਆ ਤਲਵੰਡੀ ਭਾਈ ਦਾ।
ਠੀਕ ਠੀਕ ਹੈ ਜੀ। ਬਾਕੀ ਪਤਾ ਹੀ ਹੈ ਬਾਈ ਸਾਰਿਆਂ ਨੂੰ।
ਹਾਂ,
ਠੀਕ ਹੈ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਡਿਮਾਂਡ ਦੀ?
ਡਿਮਾਂਡ ਆਪਣੀ ਸਾਢੇ ਤਿੰਨ ਲੱਖ ਰੁਪਈਆ ਵੀਰੇ।
ਠੀਕ ਹੈ, ਲਓ ਵੀ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈਗੀ। ਠੀਕ ਹੈ ਬਾਈ।
ਤੇ ਫਿਰ ਕਾਲੇ ਦੇਣਾ ਕਿੰਨੇ ਦਾ ਹੈ?
ਇੱਕ ਵੀਰੇ ਸਿਕੰਦਰ ਵੀਰੇ, ਮੈਂ ਤੈਨੂੰ ਹੋਰ ਗੱਲ ਦੱਸਾਂ, ਟਰੈਕਟਰ ਦਾ ਹਜੇ ਤੱਕ ਇੰਜਨ ਨੂੰ ਚਾਬੀ ਨਹੀਂ ਲੱਗੀ,
ਹਾਂ ਹਾਂ, ਇੰਜਨ ਨੂੰ ਵੀ ਜਮੀ।
ਠੀਕ ਲੈ
ਜਮਾਂ ਹੀ ਨਹੀਂ ਲੱਗੀ ਵੀਰੇ।
ਠੀਕ ਹੈ
ਇਹ
ਬਾਈ, ਬਾਈ ਕਹਿੰਦਾ
ਜਸਪ੍ਰੀਤ ਝੁਕਾ ਦੇ।
ਵੀ ਨਹੀਂ ਵੀ ਕਈ ਹਰਿਆਣਾ ਦਾ ਬਈ ਅੱਠ ਮਾਡਲ ਆ ਤੇ ਇੰਜਨ ਨਹੀਂ ਖੁੱਲਿਆ ਤੇ ਹੋ ਸਕਦਾ ਜਾ ਕੇ ਖੁੱਲ ਜੋ, ਉਹਦੀ ਵੀ ਗਾਰੰਟੀ ਦਿੰਨੇ ਆਪਾਂ।
ਹਾਂ ਜੀ, ਆਹ ਤੁਹਾਨੂੰ ਦਿਖਾ ਵੀ ਦਿੰਦੇ ਆ ਬਾਈ।
ਠੀਕ ਆ,
ਬਾਈ ਕਹਿੰਦਾ ਇੰਜਨ ਨੂੰ ਚਾਬੀ ਵੀ ਨਹੀਂ ਲੱਗੀ, ਤੁਸੀਂ ਦੇਖ ਸਕਦੇ ਹੋ ਅੰਦਰੋਂ। ਆ
ਟੈਬਟ ਕਵਰ ਜ਼ਰੂਰ ਖੁੱਲੇ ਆ, ਕੋਈ ਨਿਊਜ਼ਲ ਦਾ ਕੋਈ ਤੇਲ ਕਢਾਉਣ ਵਾਸਤੇ ਖੁੱਲੀ ਹੋਊਗੀ। ਆਹ ਨਟ ਹੈੱਡ ਵਾਲੇ ਜਮਾਂ ਸੀਲਡ ਆ ਵੀਰੇ।
ਇਹ ਜਮਾ ਸੀਲਡ ਨੇ ਬਾਈ ਹੈ।
ਹਾਂ, ਜਿੱਥੋਂ ਇੰਜਨ ਖੁੱਲਦਾ ਉਹ ਨਟ ਸੀਲਡ ਆ ਜਮਾਂ।
ਠੀਕ ਹੈ। ਬਾਕੀ ਜਸਪ੍ਰੀਤ ਨਿਗਾਹ ਮਾਰਦੇ ਸੋ ਸੂ ਤੇ ਹਨਾ,
ਕੋਈ ਸ਼ੋਅ ਤੇ ਟਾਂਕਾ ਨਹੀਂ, ਟੱਲਾ ਨਹੀਂ, ਕਿਤੇ ਰੰਗ ਨਹੀਂ ਵੱਜੀ ਸ਼ੋਅ। ਇਹ ਆਪਾਂ ਫੁੱਲ ਗਾਰੰਟੀ ਦਿੰਦੇ ਆ ਟਰੈਕਟਰ ਦੀ ਵੀ ਜੇ ਸ਼ੋਅ ਰੰਗ ਹੋਈ ਹੋ।
Full guarantee.
ਹਾਂ, ਜਿਹੜੀ ਚੀਜ਼ ਆ ਯਾਰ ਆਪਾਂ ਦੱਸ ਕੇ ਦੇਤੀ ਵੀ ਜੇ ਮੜਗਾੜ ਦੀਆਂ ਛੱਤਾਂ ਛੱਤਾਂ ਪੇਂਟ ਆ ਤੇ ਦੱਸ ਕੇ ਦੇਵਾਂਗੇ, ਇਹਦਾ ਕੋਈ ਚੱਕਰ ਵਾਲੀ ਗੱਲ
ਲਓ ਵੀ ਮਿੱਤਰੋ, ਫੁੱਲ ਗਾਰੰਟੀ ਹੈ। ਹਾਂ ਜੀ,
ਠੀਕ ਆ ਬਾਈ, ਠੀਕ ਆ ਬਾਈ।
ਓਲਾ ਨਹੀਂ ਰੱਖਣਾ ਯਾਰ।
ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਮਗਰਲੇ ਵੀਰੇ ਅੱਸੀ ਪੈਸੇ ਆ, ਪਝੱਤਰ ਤੋਂ ਅੱਸੀ ਪੈਸੇ, ਅਗਲੇ ਜਮਾਂ ਨਵੇਂ ਆ। ਆ ਤੁਸੀਂ ਦੇਖ ਲਓ,
ਠੀਕ ਹੈ ਜੀ, ਪਰ
ਤੇ ਮੁੜਮੇ ਹਿੱਸੇ ਚ ਆ ਗਿਆ ਹਨਾ,
ਇਹ ਆਉਂਦਾ ਹੀ ਵੀਰੇ ਮੁੜਮੇ ਡੀਲਕਸ ਹਿੱਸਾ ਵੱਜਦਾ ਏ।
ਠੀਕ ਹੈ ਜੀ।
ਡੀਲੈਕਸ ਹੀ ਸਵਾ ਦਾ।
ਹਾਂ
ਸਾਦੀ ਕਟਾਈ ਚ ਆ ਗਿਆ। ਡਿਮਾਂਡ ਹੈਗੀ ਸਾਢੇ ਤਿੰਨ ਲੱਖ ਰੁਪਈਆ ਬਾਈ।
ਹਾਂਜੀ,
ਹੁਣ ਕਾਲੇ ਦੇਗਾ ਕਿੰਨੇ ਦਾ ਟਰੈਕਟਰ?
ਕੋਈ ਗੱਲ ਕਰਕੇ ਵੀਰੇ,
ਇੱਕੋ ਹੀ ਗੱਲ ਕਰ, ਜਿਹੜਾ ਵੀਡੀਓ ਦੇਖ ਕੇ ਆਉਂਦਾ
ਇੱਕ ਵਾਰੀ ਇਹ ਦੋ ਕਰੂਗਾ, ਦੂਜੀ ਗੱਲ ਮੈਂ ਕਰੂੰਗਾ।
ਇਹ ਆਪਾਂ ਟਰੈਕਟਰ ਦੇਵਾਂਗੇ ਸਵਾ ਤਿੰਨ ਲੱਖ ਦਾ ਬਾਈ।
ਠੀਕ ਹੈ ਜੀ।
ਤੇ ਸਾਡੇ ਵਾਲਾ ਫਿਰ
ਤੁਹਾਡੇ ਵਾਲਾ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਪੰਜ ਹਜ਼ਾਰ ਮਾਨ,
ਲਓ ਬਾਈ, ਪੰਜ ਹਜ਼ਾਰ ਰੁਪਈਆ
ਬਸ।
ਪੰਜ ਹਜ਼ਾਰ।
ਚੱਲ ਪੰਜ ਹਜ਼ਾਰ ਰੁਪਿਆ ਬਾਈ ਕਾਲੇ ਨੇ ਕਹਿਤਾ।
ਮਾਨਤਾ ਨਾ ਕਰ।
ਤੇ ਇੱਕ ਹੋਰ ਹੈ, ਜੇ ਬੰਦਾ ਸੌ ਕਿਲੋਮੀਟਰ ਤੋਂ ਦੂਰੋਂ ਚੱਲ ਕੇ ਆਉਂਦਾ ਆਪਣੇ ਕੋਲੇ,
ਹਾਂਜੀ,
ਠੀਕ ਹੈ ਜੀ।
ਉਹਨੂੰ ਦੋ ਹਜ਼ਾਰ ਦਾ ਤੇਲ ਪਵਾ ਕੇ ਦੇਵਾਂ।
ਲੈ ਬਾਈ, ਹੋਰ ਵੀ ਸੂਟ ਹੋ ਗਈ।
ਲਓ ਵੀ ਮਿੱਤਰੋ, ਦੋ ਹਜ਼ਾਰ ਦਾ ਤੇਲ ਵੀ ਪਵਾ ਕੇ ਬਾਈ ਦੇਣਗੇ।
ਠੀਕ ਹੈ ਜੀ।
ਮੂਹਰੇ ਆ ਗਿਆ ਅਰਜਨ ਛੇ ਸੌ ਪੰਜ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਤਿੰਨ side side gear ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ।
ਠੀਕ ਹੈ ਜੀ। ਸਾਈਡ ਗੌਰ deluxe model
ਇਹਦਾ ਕੱਲਾ ਟਰੈਕਟਰ ਦਾ ਕਲੱਚ ਖੁੱਲਿਆ, ਨਾ ਗੇਅਰ ਨੂੰ ਚਾਬੀ ਨਾ ਇੰਜਨ ਨੂੰ ਚਾਬੀ, ਚਾਹੇ ਚੈੱਕ ਕਰਾ।
ਚੈੱਕ ਕਰਵਾ
ਇਹ ਨਹੀਂ
ਤੇ ਕਲੱਚ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਅੰਦਰੋਂ ਵੀ।
ਦਈਏ ਬਾਕੀ ਤੁਹਾਨੂੰ।
ਤੂੰ ਨਿਊਜ਼ਲਾ ਚੈੱਕ ਕਰ ਲਾ, ਇਧਰੋਂ ਸ਼ੀਲਡ ਖੋਲ ਦਿੰਦਾ, ਡੀਜ਼ਲ ਪੰਪ ਚੈੱਕ ਕਰ ਲੈ, ਜੇ ਡੀਜ਼ਲ ਪੰਪ ਨੂੰ ਵੀ ਚਾਬੀ ਲੱਗੀ, ਕਿਤੋਂ ਮਰਜ਼ੀ ਚੈੱਕ ਕਰਾ ਲੇ ਬੰਦਾ ਜਾ ਕੇ ਯਾਰ।
ਠੀਕ ਹੈ ਜੀ। ਹਜੇ ਆਹ ਦਿਖਾ ਦੇ ਜਸਪ੍ਰੀਤ, ਡੀਜ਼ਲ ਪੰਪ ਨੂੰ ਵੀ ਕੋਈ ਚਾਬੀ ਨਹੀਂ ਲੱਗੀ, ਯਾਨੀ ਕਿ।
ਵੀ ਬਾਈ ਇਹਦਾ ਮੇਨ ਆਹ ਨਟ ਹੁੰਦੇ ਇਹਦੇ, ਆਹ ਨਟ ਜੇ ਖੁੱਲਿਆ ਹੋਵੇ ਡੀਜ਼ਲ ਪੰਪ ਅਲੱਗ ਹੋਇਆ, ਕੋਈ ਟੈ ਆਹ ਟਾਈਮ ਕਵਰ ਨਹੀਂ ਖੁੱਲਿਆ, ਕੋਈ ਚੀਜ਼ ਜਿਹੜੀ ਚੀਜ਼ ਖੁੱਲੀ ਹੈ ਯਾਰ ਆਪਾਂ ਤੁਹਾਨੂੰ ਦੱਸ ਕੇ ਦੇ ਦਾਂਗੇ ਵੀ ਕਲੱਚ ਖੁੱਲਿਆ ਟਰੈਕਟਰ ਦਾ, ਕਲੱਚ ਖੁੱਲਿਆ, ਜੇ ਇੰਜਨ ਨਹੀਂ ਖੁੱਲਿਆ ਤਾਂ ਨਹੀਂ ਖੁੱਲਿਆ।
ਹਾਂਜੀ, ਠੀਕ ਹੈ। ਟਾਈਮ ਕਵਰ ਵੀ ਹਜੇ ਖੁੱਲੇ ਨਹੀਂ, ਯਾਨੀ ਕਿ ਨਟ ਉਵੇਂ ਹੀ ਪਏ ਨੇ। ਠੀਕ ਠੀਕ ਹੈ, ਠੀਕ
ਬਾਕੀ ਬਾਈ ਪਹਿਲੇ ਦੱਸਤਾ ਬਾਈ ਨੇ ਵੀ ਨਾਮ ਕਮਾਉਣਾ ਜ਼ਰੂਰੀ ਹੈਗਾ।
ਹਾਂ, ਜੇ ਟਰੈਕਟਰ ਦੀ ਬਲੋ ਵੀ ਹੋਵੇ ਤਾਂ ਵੀ ਆਪਾਂ ਕਹਿ ਦਾਂਗੇ ਯਾਰ।
ਠੀਕ ਆ ਬਾਈ,
ਯਾਰ ਬਈ ਜਮਾਂ ਨੱਬੇ ਪੈਸੇ ਅਗਲੇ ਬੀ ਕੇ ਟੀ ਆ, ਮਗਰਲੇ ਐਮ ਆਰ ਐਫ ਸ਼ਕਤੀ ਲਈ ਪਲੱਸ ਦੇ।
ਠੀਕ।
ਠੀਕ ਆ ਬਾਈ ਜੀ। ਚਲੋ ਬਾਕੀ
ਤੇ ਜਿੰਨਾ ਹੁਣ ਇਹ ਚਮਕੀ ਜਾਂਦਾ ਟਰੈਕਟਰ ਰੰਗ ਪੇਂਟ ਦਾ,
ਬਈ ਯਾਰ ਰੀਜਨਲ ਜਿੱਥੋਂ ਲੱਥਾ ਯਾਰ ਉਹ ਵੇਖ ਲੈ ਤੇਰੇ ਸਾਹਮਣੇ ਆ,
ਹਾਂ ਉਹ ਦੇਖ ਸਕਦੇ ਹੋ ਬਾਈ ਜਿੱਥੋਂ ਲੱਥਾ।
ਜਿੱਥੋਂ ਰੰਗ ਲਿਆ ਬਾਈ ਉਵੇਂ ਦਾ ਉਵੇਂ ਹੀ ਹੈਗਾ। ਸਾਈਡ ਗੇਅਰ ਚ ਆ ਗਿਆ। ਇਹ ਹੈਗਾ ਸਿੰਪਲ ਹੈਗਾ।
ਸਿੰਪਲ ਹੀ ਆਉਂਦਾ ਜਿਵੇਂ ਅਲਟਰਾ ਵਨ ਛੇ ਸੌ ਪੰਜ।
ਠੀਕ ਹੈ ਜੀ, ਅਲਟਰਾ ਵਨ ਛੇ ਸੌ ਪੰਜ ਆ ਗਿਆ ਬਾਈ ਜੀ। ਤੇ ਬਾਕੀ ਮੈਂ ਦਿਖਾ ਦੇ ਬਾਈ ਪੂਰਾ ਓਕੇ ਦੀ ਕੰਡੀਸ਼ਨ 'ਚ ਪਿਆ, ਸਾਫ ਪਿਆ ਹੈਗਾ, ਸੋਲਾਂ ਦੇ ਟਾਇਰਾਂ 'ਚ ਹੈਗਾ।
ਜ਼ਿਮੀਂਦਾਰਾ ਟਰੈਕਟਰ ਚੱਲਿਆ, ਹੁੱਕ ਚੈੱਕ ਕਰਾ ਲਾ, ਹੁੱਕ ਆਕ ਉਵੇਂ ਪਈ ਆ, ਨਾ ਕੋਈ ਘਾਸਾ ਹੋਇਆ ਤੇ ਨਾ ਉਹਦੇ ਚ ਜਿੱਤੇ ਆਪਾਂ ਗੁੱਲਾ ਪਾਉਣੇ ਉਹ ਤਾਂ ਢਿੱਲਾ ਵਾ
ਠੀਕ ਹੈ ਬਾਈ, ਠੀਕ ਹੈ ਬਾਈ। ਕੰਪਨੀ ਵੱਲੋਂ ਆਈ ਹੋਈ ਹੈਗੀ।
ਚੱਲ ਬੜੇ ਨਹੀਂ ਪਈ।
ਜਿਵੇਂ ਹੈਗਾ,
ਹੂੰ,
ਠੀਕ ਹੈ ਬਾਈ ਜੀ,
ਕੋਈ ਟੂਪ ਨਹੀਂ ਖੁੱਲੀ ਯਾਰ।
ਠੀਕ ਹੈ ਜੀ,
ਠੀਕ ਹੈ, ਟਾਪ ਲੈਂਕ ਜਮਾ ਫਰੈਸ਼, ਨਾਲ ਨਹੀਂ ਆਈ ਸੀ, ਆਪਾਂ ਲੈ ਕੇ ਨਵੀਂ ਲਾਈ ਵੀ ਹੈ।
ਠੀਕ ਹੈ ਜੀ,
ਠੀਕ ਹੈ ਬਾਈ।
ਜਿਹੜੀ ਚੀਜ਼ ਘੱਟ ਹੈ ਉਹ ਪੂਰੀ ਕਰਾਂਗੇ ਯਾਰ,
ਉਹ ਪੂਰੀ ਕਰਕੇ ਦੇਣਗੇ।
ਇੱਕ ਵਪਾਰੀ ਵੀਰਾਂ ਦੀ ਆਦਤ ਹੁੰਦੀ ਹੈ ਨਾ, ਕਹਿੰਦੇ ਚੀਜ਼ ਲਾ ਭਾਵੇਂ ਦੇਣ ਪਰ ਲਾਉਂਦੇ ਨਹੀਂ ਹੈਗੇ ਨਾ ਬਾਈ।
ਲਾਉਂਦੇ ਨਹੀਂ ਵੀਰੇ,
ਹਾਂ,
ਠੀਕ ਹੈ ਬਾਈ ਜੀ।
ਲਾਵਾਂਗੇ।
ਕਰਨਾ ਤੂੰ ਆਪਦਾ ਜੱਸ ਨੂੰ ਕਰ।
ਇਹ ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ,
ਆ ਆ ਗਈ ਨਾ ਗੱਲ ਉਹੀ, ਇਹਨੇ ਨੇ ਜੱਸ ਨੂੰ ਕਰਨੀ ਨਹੀਂ ਹੁੰਦੀ। ਪੰਜ ਹਜ਼ਾਰ ਰੁਪਏ ਹੋਰ ਬਾਈ ਜੀ ਸੂਟ ਕਰ ਲਿਓ ਜਿਵੇਂ ਪਹਿਲਾਂ।
ਪੰਜ ਹਜ਼ਾਰ ਰੁਪਏ ਦਾ ਹੋਰ ਡਿਸਕਾਊਂਟ ਹੈ ਮਿੱਤਰੋ।
ਕਰ ਦਾਂਗੇ ਜਦ ਤੂੰ ਕਹਿਤਾ ਤਾਂ ਵੀਰੇ ਕਰ ਦਾਂਗੇ ਯਾਰ।
ਤੇ ਅੱਗੇ ਆ ਗਿਆ ਬਾਈ ਜੀ ਐਮ ਐਮ ਪੰਤਾਲੀ ਮਾਸਟਰ ਮਾਈਲਜ ਤੇ ਟੌਪ ਮਾਡਲ ਆ ਗਿਆ ਨਾ ਬਾਈ।
ਐਮ ਐਮ ਪੰਤਾਲੀ।
ਟੋ ਟੋ ਮਾਡਲ ਆ ਬਾਈ
ਠੀਕ ਆ ਬਾਈ ਜੀ। ਤੇ ਘੰਟੇ ਚੱਲਿਆ ਬਾਈ।
ਇਹ ਬਾਈ, ਸਾਢੇ ਬਾਰਾਂ ਸੌ ਦੇ ਆਸੇ ਪਾਸੇ ਚੱਲਿਆ, ਬਾਰਾਂ ਸੌ ਸੱਠ ਹੋ ਸਕਦਾ, ਅਠਵੰਜਾ ਹੋ ਸਕਦਾ ਇੱਥੇ ਜੀ।
ਠੀਕ ਹੈ, ਲੈ ਵੀ ਕੰਡੀਸ਼ਨ ਚੈੱਕ ਕਰ ਲਓ, ਇਹ ਫੁੱਲ ਨਵਾਂ ਟਰੈਕਟਰ ਹੈਗਾ। ਤੇ ਬਾਕੀ ਕਹਿੰਦੇ ਨੇ ਬਈ ਟਰਾਲੀ ਟਰੂਲੀ ਨੂੰ ਝੋਟਾ ਟਰੈਕਟਰ ਹੈਗਾ ਇਹ। ਤੇ ਸੋਨਾਲੀਕਾ ਵਾਲੇ ਬਣਾਈ ਇਹਨਾਂ ਵਾਸਤੇ ਨਾ ਵੀ ਖਾਦ ਕਰੀਏ।
ਇਹਦੇ ਤੂਰੀ ਵਾਲੇ ਬਾਈ, ਹਾਂ ਹਾਂ, ਕਮਰਸ਼ੀਅਲ ਵਹੀਕਲ ਜ਼ਿਆਦਾ ਯੂਜ਼ ਹੁੰਦਾ ਇਹ, ਜਾਣ ਕੇ ਵੀ ਇਹਦਾ ਤੋਰਾ ਜ਼ਿਆਦਾ ਹੁੰਦਾ ਬਾਈ।
ਠੀਕ ਆ ਬਾਈ ਜੀ,
ਅੱਠ ਸੌ ਪਚਵੰਜਾ ਨੂੰ ਇੱਕ ਨਹੀਂ ਗਿਣਨਾ ਦਿੰਦਾ, ਅੱਠ ਸੌ ਪਚਵੰਜਾ ਵਗੈਰਾ
ਇਹਦਾ ਤੋਰਾ ਵੱਧ ਹੈ ਉਹਦੇ ਨਾਲੋਂ ਅੱਠ ਸੌ ਪਚਵੰਜਾ ਨੂੰ।
ਠੀਕ ਆ ਬਾਈ,
ਜਮਾਂ ਹੀ ਨਹੀਂ ਯਾਰ। ਮੈਂ ਕਹਿੰਦਾ ਤੂੰ ਹੁਣ ਛੱਡ ਲਾ ਪੰਦਰਾਂ ਸੌ ਚੱਕਰ ਤੇ ਉਹਨੂੰ ਕਰ ਲਈ, ਪੰਦਰਾਂ ਸੌ ਇਹਨੂੰ ਕਰ ਲਈ, ਅੱਗੇ ਜਾਊਗਾ ਇਹ।
ਠੀਕ, ਹਾਂਜੀ, ਠੀਕ ਹੈ ਜੀ।
ਠੀਕ ਆ ਬਾਈ। ਤੇ ਲੈ ਬਈ ਫਰੰਟ ਟਾਇਰ ਨਵੇਂ ਨੇਗੇ, ਜਮਾ ਚੇਂਜ ਨੇਗੇ, ਤੇ ਮਗਰਲੇ ਟਾਇਰ ਨਾਲ ਦੇਣਾ ਬਾਈ।
ਮਗਰਲੇ ਟਾਇਰ ਨਾਲ ਦੇ ਨਾਲ ਦੇ ਆ ਦੇਖ, ਅਠਾਰਾਂ ਦੋ ਹਜ਼ਾਰ ਵੀਹ
ਠੀਕ ਆ ਬਾਈ। ਤੇ ਲਓ ਬਈ ਚੈੱਕ ਕਰ ਲਓ, ਬੈਕ ਸਾਈਡ ਤੋਂ ਵੀ ਚੈੱਕ ਕਰਵਾ ਦੇ ਬਈ ਕੰਡੀਸ਼ਨ ਆਲ ਓਰੀਜਨਲ ਹੀ ਆ ਨਾ, ਇਹਦਾ ਕਹਿੰਦੇ ਲੋੜ ਹੀ ਨਹੀਂ ਨਾ ਬਈ।
ਆਲ ਓਰੀਜਨਲ ਬਾਈ। ਇਹ ਤੇ ਯਾਰ ਚਾਬੀ ਹੋਈ ਨਹੀਂ ਲੱਗੀ, ਨਵਾਂ ਟਰੈਕਟਰ ਆ ਸਾਡੇ ਪਾ।
ਫਸਟ ਪਾਰਟੀ ਦਾ।
ਹਾਂ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੈ।
ਠੀਕ ਆ ਬਾਈ।
ਪੰਜਾਬ ਨੰਬਰ ਹੈ।
ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਆਪਾਂ ਚਾਰ ਪਝੱਤਰ ਕਰਦੇ ਆ ਬਾਈ,
ਠੀਕ ਆ ਬਾਈ। ਨਵੇਂ ਨਾਲੋਂ
ਤੇ ਕਾਲੇ ਬਣੂ ਕਿੰਨੇ ਦਾ ਫਿਰ?
ਸਾਢੇ ਚਾਰ ਲੱਖ ਦਾ ਦੇ ਦਾਂਗੇ ਸਿਕੰਦਰ ਬਾਈ।
ਲੈ ਬਾਈ ਪੱਚੀ ਹਜ਼ਾਰ ਰੁਪਏ ਦੀ।
ਪੱਚੀ ਹਜ਼ਾਰ ਰੁਪਏ ਡਿਸਕਾਊਂਟ,
ਹਾਂਜੀ,
ਠੀਕ ਆ ਬਾਈ ਜੀ।
ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਲੋਨ ਹੋ ਜੂ ਬਾਈ?
ਇਹਦੇ ਤੇ ਲੋਨ ਹੋ ਜਾਊ, ਉਹ ਦੋਵਾਂ ਤੇ ਨਹੀਂ ਹੋਣਾ ਬਾਈ, ਇਹਦੇ ਤੇ
ਠੀਕ ਆ ਜੀ।
ਉਹਨਾਂ ਤੇ ਨਹੀਂ ਹੋਣਾ
ਕਰਵਾ ਕੇ ਦੇ ਦੋਗੇ ਬਾਈ ਲੋਨ?
ਇਹਦੇ ਤੇ ਹੋਊ। ਹਾਂ, ਕਰਵਾ ਦਾਂਗੇ, ਬੰਦੇ ਦਾ ਸਿੰਬਲ ਸਕੋਰ ਸਹੀ ਹੋਣਾ ਚਾਹੀਦਾ।
ਠੀਕ ਆ ਬਾਈ ਜੀ। ਤੇ ਜਿਵੇਂ ਆਪਾਂ ਸਿਵਲ ਸਹੀ ਹੋਵੇ ਨਾ, ਫਿਰ ਤਾਂ ਸਵਾ ਕੁ ਲੱਖ ਰੁਪਏ, ਲੱਖ ਰੁਪਏ ਵਾਂਗੂ ਭਰਨ ਦੀ ਲੋੜ ਆ ਨਾ ਬਾਈ।
ਇਹ ਬਾਈ ਤਕਰੀਬਨ ਤਕਰੀਬਨ ਚਾਰ ਤੋਂ ਤੇ ਸਾਢੇ ਤਿੰਨ ਦੇ ਵਿੱਚ ਵਿੱਚ ਲੋਨ ਹੋ ਜੂ ਇਹਦੇ ਤੇ।
ਠੀਕ ਹੈ,
ਚਾਰ ਤੋਂ ਸਾਢੇ ਤਿੰਨ ਦੇ ਵਿੱਚ।
ਹਾਂ
ਠੀਕ ਆ ਬਾਈ ਜੀ।
ਠੀਕ, ਯਾਨੀ ਕਿ ਫਿਰ ਤਾਂ ਜੇ ਕੋਈ ਲੈਣ ਵੀ ਆਉਂਦਾ ਥੋੜੇ ਜਿਹੇ ਪੈਸਿਆਂ 'ਚ ਬੱਬੂ, ਲੱਖ ਲੁੱਖ ਦੀ ਰੇਂਜ 'ਚ ਹਨਾ ਬਣ ਜੂਗਾ।
ਹਾਂ, ਟਰੈਕਟਰ ਮਿਲ ਜਾਊ। ਠੀਕ ਹੈ ਜੀ। ਨਵੇਂ ਨਾਲੋਂ ਬਾਈ ਕਿੰਨਾ ਕੁ ਫਾਇਦਾ ਹੋ ਜਾਊਗਾ?
ਬੱਲਾ ਨਵੇਂ ਨਾਲ ਤਾਂ ਬਹੁਤ ਫਾਇਦਾ ਹੋ ਜੂ ਬਾਈ।
ਅੱਧ ਚ ਰਹਿ ਜੂ ਨਾ ਕਹਿ ਲਈਏ ਨਾ,
ਮੈਂ ਕਹਿੰਦਾ ਜਮਾਂ ਇਹ ਨਵਾਂ ਹੋਊਗਾ ਇਹ ਤਕਰੀਬਨ ਤਕਰੀਬਨ ਸਵਾ ਸੱਤ ਸੱਤ ਦੇ ਘੇਰੇ ਚ
ਠੀਕ ਹੈ,
ਸੱਤ ਦੇ ਘੇਰੇ ਚ ਅੱਧ ਰਹਿ ਗਿਆ।
ਆਦੀ ਰੇ।
ਅੱਧ ਰਹਿ ਗਿਆ।
ਠੀਕ ਹੈ, ਤੀਜਾ ਹਿੱਸਾ ਮੰਨ ਕੇ ਚੱਲੋ ਬਾਈ। ਬਾਕੀ ਤੁਹਾਨੂੰ ਟਰੈਕਟਰ ਦਿਖਾਤਾ ਬਾਈ, ਇੰਜਨ ਗੇਅਰ ਦੀ ਬਾਈ ਕਹਿੰਦਾ ਗਾਰੰਟੀ ਹੈਗੀ।
ਹਾਂ
ਇਹਦਾ ਨਹੀਂ ਹੁੰਦਾ ਬਾਈ, ਕਈ ਵੀਰ ਕਹਿ ਦਿੰਦੇ ਨੇ ਨਾ ਵੀ ਆਲਾ ਤਾਈਓ ਵੇਚ ਦਿੰਦਾ ਨਾ ਵੀ ਨਵਾਂ ਟਰੈਕਟਰ, ਲੋਨ ਲੋਨ ਨਹੀਂ ਕਲੀਅਰ ਹੁੰਦਾ ਨਾ, ਤਾਂ ਕਰਕੇ ਆਲਾ ਸਿੱਧੀ ਵੇਚ ਦਿੰਦਾ ਨਾ ਬਾਈ।
ਬਾਈ, ਇਹ ਟਰੈਕ ਇਹ ਐ ਨਾ ਕਈ ਕਈ ਹੋ ਜਾਂਦੇ ਬਾਈ, ਆਪਦਾ ਆਪਦਾ ਪੜਦਾ ਹੁੰਦਾ, ਜਿਹੜਾ ਜ਼ਿਮੀਂਦਾਰ ਟਰੈਕਟਰ ਲੈਂਦਾ ਉਹਦਾ ਆਪਦਾ ਪੜਦਾ ਹੁੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਜੇ ਆਪਾਂ ਕਹਿ ਦਈਏ ਬਾਈ ਯਾਰ ਉਹਨੇ ਵੱਡਾ ਲੈਣਾ ਸੀ, ਆਪਾਂ ਨਾ ਤਾਂ ਗੱਲ ਕਰੀਏ ਵੀ ਆਹ ਛੇ ਸੌ ਪੰਜ ਆਪਾਂ ਲਿਆਂਦਾ ਜਿਹੜੇ ਤੋਂ, ਉਹਨੇ ਬਾਈ ਫੋਰ ਵੀਲ ਲੈ ਲਿਆ ਤੇ ਉਹ ਆਪਣੇ ਕੋਲੇ ਗੱਲਾਂ ਹੈ ਨਹੀਂ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਬਾਈ,
ਅਗਲੇ ਦਾ ਪੜਦਾ ਸੀ ਸੌ, ਕੀ ਮਜਬੂਰੀ ਸੀ ਨਾ ਆਪਾਂ ਸ਼ੇਅਰ ਕਰੀਏ ਨਾ ਆਪਾਂ
ਠੀਕ ਹੈ ਬਾਈ,
ਹਾਂ ਹਾਂ,
ਠੀਕ ਹੈ ਬਾਈ, ਕਈ
ਸੌ ਮਜਬੂਰੀਆਂ ਬਣ ਬਣਾ ਨਾਮ ਬਣਾਉਣਾ ਬਹੁਤ ਔਖਾ, ਗਵਾਉਣਾ ਤਾਂ ਇੱਕ ਮਿੰਟ ਲੱਗਦਾ।
ਗਵਾਉਣਾ ਚਾਹੀਦੀ ਮਿੰਟ।
ਹਾਂ ਜੀ ਹਾਂ
ਸਹੀ ਗੱਲ ਹੈ ਜੀ।
ਜਦੋਂ ਚੀਜ਼ ਮਾੜੀ ਜਾਵੜੀ, ਅਗਲਾ ਆਖ ਦੂਗਾ ਯਾਰ ਬਾਈ ਉਹ ਫਲਾਨੇ ਬੰਦੇ ਕੋਲ ਨਾ ਜਾਇਓ ਜੀ,
ਠੀਕ
ਹਾਂ ਹਾਂ,
ਉਹ ਚੀਜ਼ ਮਾੜੀ ਵੇਚਦਾ।
ਠੀਕ ਹੈ ਜੀ।
ਗੱਲ ਸਹੀ ਹੈ ਜੀ।
ਜੇ ਚੀਜ਼ ਚੀਜ਼ ਚੰਗੀ ਦੇਵਾਂਗੇ, ਉਹ ਅਗਲੇ ਰਿਸ਼ਤੇਦਾਰ ਨੂੰ ਵੀ ਆਖੂਗਾ ਯਾਰ ਇੱਕ ਵਾਰੀ ਆਪਾਂ ਬਾਈ ਨੂੰ ਫੋਨ ਲਾਈਏ, ਜੇ ਉਹਦੇ ਕੋਲ ਖੜਾ ਤਾਂ ਆਪਾਂ ਉਹ ਤੋਂ ਲਵਾਂ।
ਠੀਕ ਹੈ ਬਾਈ।
ਠੀਕ ਹੈ।
ਇਹ ਚੀਜ਼ਾਂ ਹੋ ਜਾਂਦੀਆਂ। ਜੇ ਆਪਾਂ ਜਿਹੜੀ ਚੀਜ਼ ਦੀ ਗੱਲ ਕਹਿਤੀ, ਉਹ ਕਹਿਤੀ, ਉਹਦੇ 'ਚ ਪ੍ਰੋਪਰ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਨਹੀਂ ਵੀ ਆਪਾਂ ਦੱਸੀਏ ਪੰਦਰਾਂ ਨਾ ਨਿਕਲੇ ਸਾਲੀ ਦਸ ਵੀ,
ਕੁਝ ਹੋਰ ਆ?
ਠੀਕ ਹੈ।
ਠੀਕ ਹੈ।
ਜੇ ਉੱਨੀ ਦੱਸੀਏ ਤੇ ਇੱਕੀ ਨਿਕਲਣੀ ਆ,
ਠੀਕ ਹੈ ਜੀ।
ਠੀਕ ਹੈ ਜੀ।
ਘੱਟ ਨਹੀਂ ਨਿਕਲਦੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਆਪਣਾ ਅਠਾਨਵੇਂ ਇੱਕ ਪਚਵੰਜਾ ਬਾਈ ਜ਼ੀਰੋ ਛਿਆਲੀ ਪੰਤਾਲੀ।
ਠੀਕ ਹੈ ਬਾਈ, ਠੀਕ ਹੈ ਬਾਈ ਕਾਲੇ, ਧੰਨਵਾਦ।
ਠੀਕ ਹੈ ਜੀ। ਬਾਲੇ ਧੰਨਵਾਦ ਬਾਈ ਕਾਲੇ, ਧੰਨਵਾਦ ਬਾਈ ਬੱਬੂ।
ਠੀਕ ਹੈ ਵੀਰੇ, ਮਿਹਰਬਾਨੀ ਵੀਰੇ ਜੀ। ਹਾਂਜੀ, ਇੱਕ ਛੋਟੀ ਛੋਟੀ ਜਿਹੀ ਰਿਕੁਐਸਟ ਹੈ ਵੀ ਜਿਹੜੇ ਬੰਦੇ ਨੇ ਇਹਨਾਂ ਟਰੈਕਟਰਾਂ ਚੋਂ ਲੈਣਾ ਕੋਈ ਅੱਠ ਸੌ ਪਚਵੰਜਾ ਲੈਣਾ, ਛੇ ਸੌ ਪੰਜ ਲੈਣਾ ਜਾਂ ਐਮ ਐਮ ਪੰਤਾਲੀ ਲੈਣਾ, ਉਹੀ ਵੀਰ ਫੋਨ ਕਰਨ, ਦੂਜੇ ਟਰੈਕਟਰ ਬਾਰੇ ਫੋਨ ਨਾ ਕਰਨ। ਜਦੋਂ ਕੋਈ ਆਊਗਾ ਟਰੈਕਟਰ, ਆਪਾਂ ਉਹਦੀ ਪ੍ਰੋਪਰ ਵੀਡੀਓ ਬਣਾਵਾਂਗੇ,
ਨੈਕਸਟ ਵੀਡੀਓ ਪਾਵਾਂ।
ਠੀਕ ਹੈ ਜੀ।
ਉਹਦੀ ਵੀਡੀਓ ਹੋਊਗੀ। ਜਿਵੇਂ ਕਹਿ ਦਿੰਦੇ ਬਾਈ ਜੌਂਡੀਅਰ ਲੈਣਾ, ਵੀਰੇ ਜੌਂਡੀਅਰ ਜੇ ਹੁੰਦਾ ਤਾਂ ਵੀਡੀਓ 'ਚ ਹੀ ਆਉ। ਐਵੇਂ ਮੈਂ ਤੁਹਾਨੂੰ ਐਵੇਂ ਆਖਦਾ ਵੀ ਮੈਂ ਹਾਂ ਬਾਈ ਦਵਾ ਦਾਂਗੇ, ਵੀਰੇ ਉਹ ਕੰਮ ਨਹੀਂ ਆਪਾਂ ਕਰਦੇ।
ਗੱਲ ਸਹੀ ਹੈ ਜੀ।
ਕਾਰਨ ਟਰੈਕਟਰ ਆਪਾਂ ਦੱਸ ਦਈਏ, ਟਰੈਕਟਰ ਮਾੜਾ ਨਿਕਲ ਜੇ, ਅਗਲਾ ਆਪਾਂ ਨੂੰ ਆਖੂ ਬਾਈ ਨੇ ਯਾਰ ਸਾਨੂੰ ਦੱਸਿਆ ਨਹੀਂ, ਬਾਈ ਨੂੰ ਪਤਾ ਹੋਊਗਾ।
ਗੱਲ ਸਹੀ ਹੈ ਜੀ ਗੱਲ।
ਵਿੱਚ ਵੜ ਕੇ ਕੋਈ ਨਹੀਂ ਵੇਂਦਾ ਹੁੰਦਾ ਵੀਰੇ, ਇਹ ਚੀਜ਼ ਦਾ ਕੋਲੇ ਆਈ ਦਾ ਹੀ ਪਤਾ ਲੱਗ।
ਹਾਂਜੀ ਹਾਂਜੀ,
ਠੀਕ ਹੈ, ਬਾਕੀ ਮਸ਼ੀਨਰੀ ਹੈ, ਭਰੋਸਾ ਤਾਂ ਬੰਦੇ ਦਾ ਨਹੀਂ ਵਿਸ਼ਵਾਸ ਚੱਲਦੇ ਕਿ ਨਹੀਂ।
ਗੱਲ ਸਹੀ ਹੈ। ਹਾਂਜੀ ਹਾਂਜੀ ਹਾਂਜੀ
ਅੱਜ ਮੈਂ ਤੁਸੀਂ ਮੈਨੂੰ ਮਿਲੇ ਆ, ਇਹ ਨਹੀਂ ਪਤਾ ਵੀ ਕੱਲ ਨੂੰ ਮੈਂ ਹੈ ਨਾ ਰਹਿਣਾ ਕਿ ਨਹੀਂ ਰਹਿਣਾ, ਉਹ ਤਾਂ ਮਾਲਕ ਦੇ ਹੱਥ ਡੋਰੀਆਂ ਆਪਣੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਫਿਰ ਵੀ ਮਸ਼ੀਨਰੀ ਆ, ਸਹੀ ਹੈ ਨਾ?
ਮਤਲਬ ਕਾਗਜ਼ ਪੱਤਰਾਂ ਦੀ ਗਾਰੰਟੀ।
ਠੀਕ ਹੈ।
ਕਾਗਜ਼ ਪੱਤਰਾਂ ਦੀ ਗਾਰੰਟੀ ਆ, ਚੀਜ਼ ਦੀ ਵੀ ਗਾਰੰਟੀ ਆ।
ਠੀਕ ਹੈ।
ਜੇ ਬੰਦੇ ਨੇ ਜਾਂਦੇ ਨਹੀਂ ਗਰਮ ਕਰਤਾ, ਉਹਦੀ ਕਾਹਦੀ ਗਾਰੰਟੀ ਆ?
ਠੀਕ ਹੈ ਜੀ।
ਠੀਕ ਹੈ ਬਾਈ, ਮਤਲਬ ਮੌਕੇ ਮੌਕੇ ਦੀ ਉਰੇ ਗਾਰੰਟੀ।
ਹਾਂਜੀ ਹਾਂਜੀ,
ਇੱਥੇ ਯਾਰ ਆਪਦੀ ਫੁੱਲ ਤਸੱਲੀ ਕਰ ਲਓ, ਜੇ ਤੁਹਾਨੂੰ ਲੱਗੇ ਤਾਂ ਲੈ ਜਾਓ, ਜੇ ਤੁਹਾਨੂੰ ਲੱਗੇ ਵੀ ਇਹ ਚ ਕਮੀ ਆ ਸਾਨੂੰ ਦੱਸ ਕੇ ਜਾ ਵੜੋ ਜੀ, ਅਸੀਂ ਕਢਾਉਣ ਜੋਗੇ ਹੋਏ।
ਠੀਕ ਹੈ ਜੀ।
ਇਹ ਨਹੀਂ ਵੀ ਆਪਾਂ ਜਿਵੇਂ ਅੱਗੇ ਕੋਈ ਕਹਿ ਦਿੰਦਾ ਸੀ ਯਾਰ ਵਪਾਰੀ ਤਾਂ ਲੁੱਟ ਖੁੱਟ ਕਰਦੇ ਬਾਈ, ਜਿੱਥੇ ਪੰਜ ਲੱਖ ਦੇ ਉੱਥੇ ਪੰਜਾਹ ਲਾਵਾਂਗੇ,
ਠੀਕ ਹੈ ਜੀ।
ਠੀਕ।
ਠੀਕ ਹੈ ਜੀ।
ਕੱਲ ਨੂੰ ਅਗਲਾ ਗੁਣ ਗਾਵੇ ਧੀ ਪੁੱਤ ਨਾ ਪਿੱਟੇ।
ਗੱਲ ਸਹੀ ਹੈ ਜੀ। ਹਾਂ ਜੀ, ਗੱਲ ਸਹੀ ਹੈ ਜੀ।
ਸਹੀ ਹੈ ਨਾ?
ਸਹੀ ਹੈ ਜੀ ਗੱਲ।
ਹਾਂ, ਓਕੇ ਵੀਰੇ।
ਬਹੁਤ ਬਹੁਤ ਧੰਨਵਾਦ ਬਾਈ ਕਾਲੇ, ਬਹੁਤ ਬਹੁਤ ਧੰਨਵਾਦ ਬਾਈ ਬੱਬੂ। ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।